ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਨਾਰੀਅਲ ਦੇ ਲੱਡੂ। ਇਹ ਨਾਰੀਅਲ ਦੇ ਲੱਡੂ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਸਿਰਫ ਤਿੰਨ ਚੀਜ਼ਾਂ ਦੇ ਨਾਲ ਅਸੀਂ ਲੱਡੂ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਲੱਡੂ ਬਣਾ ਕੇ ਤਿਆਰ ਕੀਤੇ। ਤੇ ਇਹ ਲੱਡੂਆਂ ਨੂੰ ਅਸੀਂ ਕਿਸੇ ਵੀ ਤਿਉਹਾਰ ਤੇ ਬਣਾ ਸਕਦੇ ਹਾਂ, ਪਰ ਅਸੀਂ ਇਹਦੇ ਵਿੱਚ ਕਲਰ ਪਾ ਕੇ ਤੇ ਅਸੀਂ 15 ਅਗਸਤ ਵਾਲੇ ਦਿਨ ਆਪਣੇ ਦੇਸ਼ ਦੇ ਝੰਡੇ ਦੇ ਕਲਰ ਦਿੱਤਾ ਵਾ, ਇਸ ਕਰਕੇ ਅਸੀਂ ਇਹ ਕਲਰਾਂ ਦੇ ਵਿੱਚ ਬਣਾਇਆ। ਤੁਸੀਂ ਇੱਕ ਕਲਰ ਵਿੱਚ ਵੀ ਬਣਾ ਕੇ ਤੇ ਰੱਖੜੀ ਦੇ ਤਿਉਹਾਰ ਤੇ ਇੰਜੋਏ ਕਰ ਸਕਦੇ ਜੀ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਲੱਡੂ ਬਣਾ ਕੇ ਤਿਆਰ ਕੀਤੇ। ਨਾਰੀਅਲ ਲੱਡੂ ਬਣਾਵਾਂਗੇ। ਨਾਰੀਅਲ ਲੱਡੂ ਬਣਾਉਣ ਲਈ ਨਾਰੀਅਲ ਦਾ ਬਰਾਦਾ ਲਿਆ 1 ਕੱਪ। 1 ਕੱਪ ਹੀ ਅਸੀਂ ਛੋਟਾ ਜਿਹੜਾ ਕੱਪ ਆ ਉਹ ਖੰਡ ਲਈ ਆ, ਬੂਰਾ ਖੰਡ ਲਈ ਆ। 2 ਕੁ ਚਮਚੇ ਅਸੀਂ ਮਿਲਕ ਪਾਊਡਰ ਲਿਆ। ਪੈਨ ਅਸੀਂ ਰੱਖ ਲਈ ਆ। ਹੁਣ ਅਸੀਂ 2-3 ਚਮਚੇ ਘਿਓ ਪਾ ਲਾਂਗੇ। ਇਹਦੇ ਵਿੱਚ ਘਿਓ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ। ਨਾਰੀਅਲ ਦਾ ਬਰਾਦਾ ਪਾ ਲੈਂਦੇ ਆ। ਇਹਦੇ ਵਿੱਚ ਜ਼ਿਆਦਾ ਘਿਓ ਪਾਉਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਨਾਰੀਅਲ ਦੇ ਵਿੱਚ ਵੀ ਤੇਲ ਹੁੰਦਾ ਤੇ ਉਹਨੇ ਆਪਣਾ ਤੇਲ ਜਿਹੜਾ ਰਿਲੀਜ਼ ਕਰਨਾ। ਇਹਨੂੰ ਅਸੀਂ ਬਿਲਕੁਲ ਸਲੋ ਫਲੇਮ ਤੇ ਭੁੰਨ ਲਾਂਗੇ। ਇਹਦਾ ਕਲਰ ਨਹੀਂ ਅਸੀਂ ਚੇਂਜ ਕਰਨਾ। ਨਾਰੀਅਲ ਦੇ ਬਰਾਦੇ ਨੂੰ ਭੁੰਨਦਿਆਂ ਨੂੰ 2-3 ਮਿੰਟ ਹੋ ਗਏ ਆ। ਇਹਦੇ ਵਿੱਚ ਬਹੁਤ ਵਧੀਆ ਖੁਸ਼ਬੂ ਆ ਰਹੀ ਆ ਤੇ ਨਾਰੀਅਲ ਦਾ ਹਲਕਾ ਜਿਹਾ ਕਲਰ ਚੇਂਜ ਕੀਤਾ ਸੀ, ਜ਼ਿਆਦਾ ਨਹੀਂ ਅਸੀਂ ਇਹਦਾ ਕਲਰ ਚੇਂਜ ਕਰਨਾ। ਹੁਣ ਇੱਕ ਦੂਜੇ ਦੇ ਨਾਲ ਇਹ ਮਿਕਸ ਹੋ ਰਿਹਾ। 1 ਕੱਪ ਲਿਆ ਸੀ ਨਾਰੀਅਲ ਦਾ ਬਰਾਦਾ ਤੇ ਉਹਦੇ ਤੋਂ ਅਸੀਂ ਅੱਧਾ ਦੁੱਧ ਪਾਵਾਂਗੇ। ਦੁੱਧ ਪਾ ਲੈਂਦੇ ਇਹਦੇ ਵਿੱਚ। ਇਹਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਇਕੱਠਾ ਨਾ ਹੋ ਜਾਵੇ, ਵਧੀਆ ਤਰੀਕੇ ਨਾਲ ਡੋ ਨਾ ਬਣ ਜਾਵੇ। ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲੈਂਦੇ ਹਾਂ। ਨਾਰੀਅਲ ਨੇ ਦੁੱਧ ਨੂੰ ਸਾਰਾ ਐਬਜ਼ੌਰਬ ਕਰ ਲਿਆ ਵਾ। ਤੁਸੀਂ ਵੇਖ ਸਕਦੇ ਜੇ ਇੱਕਦਮ ਡਰਾਈ ਹੋ ਗਿਆ। ਇਹਨੂੰ ਭੁੰਨਦਿਆਂ ਨੂੰ 3-4 ਮਿੰਟ ਹੋ ਗਏ ਸੀ। ਇਹ ਜਿਹੜੇ ਅਸੀਂ ਲੱਡੂ ਬਣਾ ਰਹੇ ਹਾਂ, ਇਹਨਾਂ ਨੂੰ ਤੁਸੀਂ ਰੱਖੜੀ ਤੇ ਜਾਂ ਕਿਸੇ ਵੀ ਤਿਉਹਾਰ ਤੇ ਬਣਾ ਸਕਦੇ ਜੀ। ਹੁਣ ਅਸੀਂ ਇਹਦੇ ਵਿੱਚ ਬੁਰਾਦਾ ਖੰਡ ਲਈ ਆ, ਉਹ ਪਾ ਦਾਂਗੇ। ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ, ਜਿੰਨਾ ਤੁਸੀਂ ਮਿੱਠੇ ਨੂੰ ਲਾਈਕ ਕਰਦੇ ਜੋ ਓਨਾ ਹੀ ਮਿੱਠਾ ਪਾਉਣਾ। ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਬੂਰਾ ਪਾਉਣ ਤੋਂ ਬਾਅਦ ਜਿਹੜਾ ਸਾਡਾ ਨਾਰੀਅਲ ਦਾ ਪੇਸਟ ਹੈ, ਇਹ ਥੋੜ੍ਹਾ ਹਲਕਾ ਪਤਲਾ ਹੋ ਗਿਆ, ਕਿਉਂਕਿ ਜਿਹੜੀ ਬੂਰਾ ਖੰਡ ਹੈ ਇਹਨੇ ਪਾਣੀ ਹਲਕਾ ਜਿਹਾ ਛੱਡਿਆ। ਇਹਨੂੰ ਲਗਾਤਾਰ ਅਸੀਂ ਚਲਾਉਂਦੇ ਹੋਏ ਪਕਾ ਲੈਂਦੇ ਹਾਂ। ਅਸੀਂ ਮਿਲਕ ਪਾਊਡਰ ਪਾਇਆ ਵਾ, ਤੁਸੀਂ ਮਿਲਕ ਪਾਊਡਰ ਦੀ ਜਗ੍ਹਾ ਤੇ ਮਲਾਈ ਵੀ ਲੈ ਸਕਦੇ, ਤਾਜ਼ੀ ਮਲਾਈ ਲੈ ਸਕਦੇ। ਨਾਰੀਅਲ ਦੇ ਲੱਡੂ ਦੇ ਵਿੱਚ ਖੋਏ ਦਾ ਟੇਸਟ ਆਏਗਾ। ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਾਂਗੇ। ਮਿਲਕ ਪਾਊਡਰ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇਹਨੂੰ ਪਕਾਉਂਦਿਆਂ ਨੂੰ 2-3 ਮਿੰਟ ਹੋ ਗਏ ਸੀ। ਹੁਣ ਇਹਨੇ ਫਰਾਈ ਪੈਨ ਨੂੰ ਛੱਡ ਦਿੱਤਾ ਵਾ। ਗੈਸ ਅਸੀਂ ਬੰਦ ਕਰ ਦਾਂਗੇ। ਇਹਨੂੰ ਡੋ ਨੂੰ ਸਾਰੇ ਨੂੰ ਇਕੱਠਾ ਕਰਕੇ ਥਾਲੀ ਦੇ ਵਿੱਚ ਕੱਢ ਲੈਂਦੇ। ਇਹਨੂੰ ਡੋ ਨੂੰ ਥਾਲੀ ਦੇ ਵਿੱਚ ਕੱਢ ਲੈਂਦੇ ਸਾਰੇ ਨੂੰ ਤੇ ਠੰਡਾ ਹੋਣ ਦਿੰਦੇ।
ਥਾਲੀ ਦੇ ਵਿੱਚ ਫੈਲਾ ਦਾਂ। ਲੱਡੂਆਂ ਦਾ ਜਿਹੜਾ ਢੋ ਆ, ਇਹ ਠੰਡਾ ਹੋ ਗਿਆ ਹਲਕਾ ਜਿਹਾ। ਹੁਣ ਅਸੀਂ ਇਹਨੂੰ ਤਿੰਨਾਂ ਭਾਗਾਂ 'ਚ ਵੰਡ ਲਾਂਗੇ, ਕਿਉਂਕਿ ਅਸੀਂ ਇਹਨੂੰ 15 ਅਗਸਤ ਤੇ ਬਣਾਉਣਾ ਹੈ ਤੇ ਅਲੱਗ-ਅਲੱਗ ਕਲਰਾਂ ਦੇ ਵਿੱਚ ਬਣਾਉਣਾ। ਤਿੰਨਾਂ ਭਾਗਾਂ 'ਚ ਅਸੀਂ ਇਹਨੂੰ ਵੰਡ ਲਿਆ। ਥੋੜਾ ਜਿਹਾ ਪੋਰਸ਼ਨ ਲੈ ਕੇ ਦੋਵਾਂ ਹੱਥਾਂ ਦੇ ਨਾਲ ਪਹਿਲਾਂ ਅਸੀਂ ਵਾਈਟ ਲੱਡੂ ਬਣਾ ਲਾਂਗੇ, ਇਸ ਤਰ੍ਹਾਂ ਤਲੀ ਦੇ ਵਿੱਚ ਰੱਖ ਕੇ। ਨਾਰੀਅਲ ਦਾ ਬਰਾਦਾ ਲਾ ਲੈਂਦੇ ਇਹਨਾਂ ਲੱਡੂਆਂ ਨੂੰ, ਇਸ ਤਰ੍ਹਾਂ ਅਸੀਂ ਰੱਖ ਲੈਂਦੇ। ਇਸ ਤਰ੍ਹਾਂ ਅਸੀਂ ਸਭ ਤੋਂ ਪਹਿਲਾਂ ਵਾਈਟ ਲੱਡੂ ਬਣਾ ਲੈਂਦੇ। ਫੂਡ ਕਲਰ ਅਸੀਂ ਲਿਆ ਵਾ ਕੇਸਰੀ ਕਲਰ ਦਾ। ਹੁਣ ਅਸੀਂ ਇਹਨੂੰ ਮਿਕਸ ਕਰ ਲਾਂਗੇ। ਇਹ ਖਾਣ ਵਾਲਾ ਵਾ ਕਲਰ ਜਿਹੜਾ ਵਾ, ਤੁਸੀਂ ਲਿਕਵਿਡ ਫਾਰਮ ਵਿੱਚ ਵੀ ਲੈ ਸਕਦੇ ਜੀ। ਹੁਣ ਅਸੀਂ ਥੋੜਾ ਥੋੜਾ ਪੋਰਸ਼ਨ ਲੈ ਕੇ ਇਹਨਾਂ ਨੂੰ ਬਣਾ ਲੈਂਦੇ ਇਸ ਤਰ੍ਹਾਂ ਗੋਲਾਈ ਦੇ ਵਿੱਚ ਨਾਰੀਅਲ ਦੇ ਬਰਾਦੇ ਨਾਲ ਕੋਟ ਕਰ ਲੈਣੇ। ਗ੍ਰੀਨ ਕਲਰ ਲਵਾਂਗੇ, ਇਹ ਵੀ ਅਸੀਂ ਫੂਡ ਕਲਰ ਲਿਆ, ਖਾਣ ਵਾਲਾ ਵਾ ਇਹ ਕਲਰ, ਇਹਨੂੰ ਮਿਕਸ ਕਰ ਲੈਣੇ। ਗ੍ਰੀਨ ਕਲਰ ਵੀ ਅਸੀਂ ਮਿਕਸ ਕਰ ਲਿਆ ਵਾ। ਹੁਣ ਅਸੀਂ ਇਹਦੇ ਛੋਟੇ ਛੋਟੇ ਲੱਡੂ ਬਣਾ ਲੈਣੇ। ਤੇ ਨਾਰੀਅਲ ਦੇ ਬਰਾਦੇ ਦੇ ਨਾਲ ਇਹਨੂੰ ਵੀ ਕਰ ਲੈਣੇ ਰੈਪ, ਇਸ ਤਰ੍ਹਾਂ ਰੱਖ ਲੈਣੇ। ਲੱਡੂ ਸਾਡੇ ਬਣ ਕੇ ਤਿਆਰ ਆ। ਤੁਸੀਂ ਵੇਖ ਸਕਦੇ ਜੇ ਅਸੀਂ 15 ਅਗਸਤ ਤੇ ਝੰਡਾ ਬਣਾ ਕੇ ਤਿਆਰ ਕਰ ਦਿੱਤਾ ਲੱਡੂਆਂ ਦਾ, ਨਾਰੀਅਲ ਦੇ ਲੱਡੂਆਂ ਦਾ। ਚਲੋ ਫਿਰ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।